ਇਸ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਸਾਰੇ ਹੀ ਦੁਨੀਆ 'ਚ ਜਿੰਨੇ ਵੀ ਪਿਆਰ ਕਰਨ ਵਾਲੇ ਆ ਮੇਰੇ ਫਾਦਰ ਸਾਹਿਬ ਸ਼੍ਰੀ Charanjit Ahuja ਜੀ ਨੂੰ, ਉਹਨਾਂ ਦੇ ਜਾਣ ਦਾ ਜੋ ਉਹਨਾਂ ਨੇ ਦੁੱਖ ਪ੍ਰਗਟ ਕੀਤਾ, ਜੋ ਸਾਡੇ ਨਾਲ ਉਹਨਾਂ ਨੇ ਆਪਣਾ ਦੁੱਖ ਸਾਂਝਾ ਕੀਤਾ, ਇਹ ਦੇਖ ਕੇ ਮੇਰਾ ਦਿਲ ਬਹੁਤ ਭਰ ਆਉਂਦਾ ਹੈ ਹਮੇਸ਼ਾ ਹੀ ਕਿ ਸਾਰੀ ਦੁਨੀਆ ਉਹਨਾਂ ਨੂੰ ਇੰਨਾ ਪਿਆਰ ਕਰਦੀ ਹੈ। ਤੇ ਸਾਡੇ ਲਈ ਇਹ ਬਹੁਤ ਮਤਲਬ ਦੁੱਖ ਵਾਲਾ ਪਲ ਹੈ। ਸਾਡੇ ਪਿਤਾ ਨੇ ਔਰ ਚਲੇ ਗਏ ਉਹ ਅਨਫੋਰਚੂਨੇਟਲੀ, ਤੇ ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਸਾਰੀ ਮਿਊਜ਼ਿਕ ਕਮਿਊਨਿਟੀ ਵੱਲੋਂ, ਫਰਟਰਨਿਟੀ ਵੱਲੋਂ ਜੋ ਸਪੋਰਟ ਮਿਲੀ, ਜੋ ਪਿਆਰ ਮਿਲਿਆ, ਜੋ ਸਾਰੇ ਸੰਗੀਤ ਪ੍ਰੇਮੀਆਂ ਵੱਲੋਂ ਜੋ ਸਾਨੂੰ ਪਿਆਰ ਮਿਲਿਆ, ਜੋ ਸਾਰੇ ਮੀਡੀਆ ਵੱਲੋਂ ਸਾਨੂੰ ਪਿਆਰ ਮਿਲਿਆ, ਮੈਂ ਉਹਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਹੀ। ਔਰ ਇਸੇ ਤਰੀਕੇ ਨਾਲ ਆਪਣਾ ਪਿਆਰ ਸਾਡੇ ਉੱਪਰ ਹਮੇਸ਼ਾ ਬਣਾਏ ਰੱਖਿਓ। Thank you so much.